ਦੋਸਤੋ, ਪਹਿਲਾਂ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਿਓ ਤੇ ਫਿਰ ਅਸੀਂ ਗੱਲ ਕਰਦੇ ਹਾਂ।
ਹਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਉਹਨੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰੋ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਆਓ ਮੇਰੇ ਮੌਲਾ, ਤੇਰੇ ਕੈਸੇ ਰੰਗ ਨਿਆਰੇ।
ਮੇਰਾ ਮਰਤਬਾ।
ਅੰਮ੍ਰਿਤਪਾਲ। ਤੇ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ, ਤੈਨੂੰ ਪਤਾ ਵੀਡੀਓ ਬਾਰੇ? ਤੇਰੀ ਵੀਡੀਓ ਬਹੁਤ ਵਾਇਰਲ ਹੋਈ ਏ।
ਹਾਂ, ਪਤਾ ਹੈ।
ਕਿੰਨੇ ਬਣਾਈ ਸੀਗੀ ਵੀਡੀਓ?
ਸਰ ਨੇ।
ਸਰ ਨੇ ਬਣਾਈ ਸੀਗੀ। ਤੂੰ ਤਾਂ ਅੱਜ ਤਾਂ ਸਟਾਰ ਬਣ ਗਿਆ ਸਵੇਰ ਦਾ, ਬਹੁਤ ਜ਼ਿਆਦੀਆਂ ਫੋਨ ਕਾਲਾਂ ਆ ਰਹੀਆਂ ਨੇ ਇਹਨਾਂ ਪਰਿਵਾਰ ਨੂੰ। ਤੇ ਕੀ ਨਾਮ ਵੀਰ ਜੀ ਤੁਹਾਡਾ?
ਤਜਿੰਦਰ ਸਿੰਘ।
ਠੀਕ ਹੈ, ਸਤਿ ਸ਼੍ਰੀ ਅਕਾਲ ਤਜਿੰਦਰ ਸਿੰਘ ਵੀਰੇ। ਭੈਣ ਜੀ, ਤੁਹਾਡਾ ਕੀ ਨਾਮ ਜੀ?
ਕੁਲਦੀਪ ਕੌਰ।
ਤੁਸੀਂ ਮਾਤਾ ਮਦਰ ਜਿੰਦੇ?
ਹਾਂਜੀ, ਨਹੀਂ, ਮੈਂ ਇਹ ਕਰਦੀ ਹਾਂ ਭਾਈ।
ਹਾਂਜੀ, ਨਹੀਂ, ਇਹ ਅੰਮ੍ਰਿਤ ਦੇ ਮਦਰ ਦੇਣਾ ਤੁਸੀਂ?
ਹਾਂਜੀ।
ਹਾਂਜੀ ਦੋਸਤੋ, ਇਹ ਤਜਿੰਦਰ ਵੀਰ ਹੈ, ਇਹਨਾਂ ਦਾ ਬੇਟਾ ਅੰਮ੍ਰਿਤ ਤੇ ਇਹ ਇਹਨਾਂ ਦੀ ਧਰਮ ਪਤਨੀ ਅੰਮ੍ਰਿਤ ਦੀ ਮਦਰ ਹੈ। ਤੇ ਕੀ ਕਹਿਣਾ ਚਾਹਣਾ ਆਪਦੀ ਵੀਡੀਓ ਤੇ?
ਨਹੀਂ, ਐ ਵੀ ਨਹੀਂ ਕਰਨਾ ਨਾਲ ਸਹੀ ਉਹ ਗੱਲ ਕਰ।
ਹੁਣ ਤੁਸੀਂ ਵੀਡੀਓ ਬੜੇ ਧਿਆਨ ਨਾਲ ਦੇਖੀ ਆ, ਤੁਸੀਂ ਇੱਕ ਜੱਜਮੈਂਟ ਲਗਾਈ ਆ ਕਿ ਗੱਲ ਸ਼ੁਰੂ ਕਿੱਥੋਂ ਹੋਈ ਆ। ਗੱਲ ਸ਼ੁਰੂ ਹੋਈ ਆ ਉਸ ਟੀਚਰ ਤੋਂ, ਜਿਹੜਾ ਟੀਚਰ ਘੱਟ ਸੀ, ਬਲੌਗਰ ਜ਼ਿਆਦਾ ਸੀ, ਜਿਹਨੇ ਕੈਮਰਾ ਆਪਣੇ ਟੇਬਲ ਦੇ ਉੱਤੇ ਰੱਖਿਆ ਹੋਇਆ ਸੀ ਤੇ ਬੱਚੇ ਨੂੰ ਆਵਾਜ਼ ਮਾਰ ਕੇ ਪੁੱਛਦਾ ਆ ਕਿ ਹੋਮਵਰਕ ਦਿਖਾਓ। ਬੱਚੇ ਨੇ ਹੋਮਵਰਕ ਦਿਖਾਇਆ ਤੇ ਉਹਨੇ ਨਹੀਂ ਸੀ ਕੀਤਾ ਤੇ ਉਹਨੂੰ ਦਬਕਿਆ ਥੋੜਾ ਜਿਹਾ ਉਹਨੇ ਤੇ ਪੁੱਛਿਆ ਵੀ ਤੂੰ ਘਰ ਰੋਟੀ ਨਹੀਂ ਖਾ ਕੇ ਆਇਆ? ਤੇ ਉਸ ਬੱਚੇ ਨੇ ਅੱਗਿਓਂ ਕਿਹਾ ਕਿ ਸਾਡੇ ਘਰ ਦੇ ਵਿੱਚ ਆਟਾ ਮੁੱਕਿਆ ਹੋਇਆ ਸੀ। ਦੇਖੋ ਕਿੰਨਾ ਮਾਸੂਮ ਬੱਚਾ ਆ। ਬੱਚੇ ਨੂੰ ਦੇਖ ਕੇ ਹਰੇਕ ਨੂੰ ਬੱਚੇ ਨਾਲ ਪਿਆਰ ਆਉਂਦਾ ਤੇ ਤਰਸ ਆਉਂਦਾ ਆ ਤੇ ਇਸ ਬੱਚੇ ਦੀ ਮਾਸੂਮੀਅਤ ਲਈ ਹਰੇਕ ਬੰਦੇ ਦਾ ਫਰਜ਼ ਵੀ ਬਣਦਾ ਕਿ ਇਦਾਂ ਦੇ ਬੱਚਿਆਂ ਦੀ ਮਦਦ ਕੀਤੀ ਜਾਵੇ, ਹਰੇਕ ਦਾ ਫਰਜ਼ ਬਣਦਾ ਆ। ਪਰ ਗੱਲ ਇੱਥੋਂ ਸ਼ੁਰੂ ਹੋਈ ਜਦੋਂ ਟੀਚਰ ਨੇ ਦੇਖਿਆ ਕਿ ਵੀਡੀਓ ਵਧੀਆ ਆ ਤੇ ਇਹ ਵਾਇਰਲ ਹੋ ਸਕਦੀ ਆ ਤੇ ਉਹਨੇ ਨੈਟ ਤੇ ਇਸ ਵੀਡੀਓ ਨੂੰ ਪਾ ਦਿੱਤਾ ਤੇ ਉਹ ਵੀਡੀਓ ਵਾਇਰਲ ਵੀ ਹੋਈ ਆ। ਤੇ ਜੇ ਉਸ ਤੋਂ ਅਗਲੀ ਅਸੀਂ ਵੀਡੀਓ ਦੀ ਗੱਲ ਕਰੀਏ ਇਸ ਬੱਚੇ ਦੇ ਮਾਂ-ਬਾਪ ਦੀ, ਇਸ ਮਾਂ-ਬਾਪ ਨੂੰ ਤੁਸੀਂ ਦੇਖੋ, ਦੋਨੇ ਹੱਟੇ ਕੱਟੇ ਆ। ਪੇ ਇਦਾਂ ਨਹੀਂ ਹੈਗਾ ਕਿ ਬਿਸਤਰੇ ਤੇ ਪਿਆ ਆ ਕਿ ਉਹ ਕੰਮ ਨਹੀਂ ਕਰ ਸਕਦਾ, ਬਿਲਕੁਲ ਜਵਾਨ ਆ, ਹੱਟਾ ਕੱਟਾ ਆ ਤੇ ਮਾਂ ਵੀ ਬਿਲਕੁਲ ਜਵਾਨ ਹੱਟੀ ਕੱਟੀ ਆ। ਇਦਾਂ ਦੋਨਾਂ ਨੂੰ ਦੇਖ ਕੇ ਲੱਗਦਾ ਕਿ ਇੱਕ ਟਾਈਮ ਇਹ 5-5 6-6 ਰੋਟੀਆਂ ਇੱਕ ਟਾਈਮ ਦੀਆਂ ਖਾਂਦੇ ਹੋਣੇ ਦੋਨੇ ਜਣੇ ਤੇ ਇਹ ਕੋਈ ਕੰਮ ਨਹੀਂ ਕਰ ਸਕਦੇ। ਜੇ ਮੰਨ ਲਓ ਕੰਮ ਕਰਦੇ ਵੀ ਆ ਤੇ ਉਸ ਤੋਂ ਬਾਅਦ ਇਸ ਮਾਂ ਦਾ ਜ਼ਿਆਦਾ ਕਸੂਰ ਬਣਦਾ ਆ ਮੇਰੇ ਹਿਸਾਬ ਨਾਲ। ਜਦੋਂ ਬੱਚੇ ਨੇ ਸਵੇਰੇ ਉੱਠ ਕੇ ਰੋਟੀ ਮੰਗੀ ਹੋਣੀ, ਇਸ ਮਾਂ ਨੇ ਜ਼ਰੂਰ ਕਿਹਾ ਹੋਣਾ ਵੀ ਘਰ ਦੇ ਵਿੱਚ ਆਟਾ ਹੈ ਨਹੀਂ।
ਹਰੇਕ ਦੇ ਘਰ ਦੇ ਵਿੱਚ ਆਟਾ ਖਤਮ ਹੋ ਜਾਂਦਾ ਆ, ਕਿਹਦੇ ਨਹੀਂ ਹੁੰਦਾ? ਜੇ ਕੋਈ ਥੈਲੀ ਵਰਤਦਾ ਆ, ਉਹ ਕਈ ਵਾਰ ਦੁਕਾਨ ਤੋਂ ਥੈਲੀ ਲਿਆਉਣੀ ਭੁੱਲ ਜਾਂਦਾ ਆ। ਜੇ ਕੋਈ ਚੱਕੀ ਤੇ ਆਟਾ ਸਿੱਟਿਆ ਹੁੰਦਾ, ਕਿਸ ਦਾਣੇ ਸਿੱਟੇ ਹੁੰਦੇ ਆ, ਚੱਕੀ ਵਾਲਾ ਨਹੀਂ ਪੀੜਦਾ, ਤੇ ਉਸ ਮਾਂ ਦਾ ਫਰਜ਼ ਬਣਦਾ ਆ ਕਿ ਉਸ ਬੱਚੇ ਨੂੰ ਕੋਈ ਹੋਰ ਚੀਜ਼ ਬਣਾ ਕੇ ਦੇਵੇ ਤੇ ਫਿਰ ਉਹਨੂੰ ਸਕੂਲੇ ਭੇਜੇ। ਜਾਂ ਤਾਂ ਇਸ ਮਾਂ ਨੇ ਉਸ ਬੱਚੇ ਨੂੰ 10 ਰੁਪਏ ਦੇ ਦਿੱਤੇ ਹੋਣੇ ਕਿ ਕੁਰਕੁਰਿਆਂ ਦਾ ਪੈਕਟ ਲੈ ਲਈਂ, ਤੇ ਬੱਚਾ ਮਾਸੂਮ ਹੁੰਦਾ ਆ, ਉਹਨੇ ਸਕੂਲ ਜਾ ਕੇ ਉਹੀ ਬੋਲ ਦਿੱਤਾ ਜੋ ਮਾਂ ਨੇ ਉਸ ਨੂੰ ਕਿਹਾ ਸੀ। ਤੇ ਬੱਚੇ ਤੇ ਤਰਸ ਕਰਨਾ ਬਣਦਾ ਵੀ ਆ, ਕਿਉਂਕਿ ਬੱਚੇ ਮਾਸੂਮ ਹੁੰਦੇ, ਰੱਬ ਦਾ ਰੂਪ ਹੁੰਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਇਸ ਬੱਚੇ ਦੀ ਤੁਸੀਂ ਮਦਦ ਨਾ ਕਰੋ, ਇਸ ਪਰਿਵਾਰ ਦੀ ਮਦਦ ਨਾ ਕਰੋ। ਪਰਿਵਾਰ ਦੀ ਮਦਦ ਕਰੋ, ਜ਼ਰੂਰ ਕਰੋ, ਪਰ ਇਸ ਨੂੰ ਦੇਖੋ ਕਿ ਪੇ ਬਿਲਕੁਲ ਤੰਦਰੁਸਤ ਆ, ਮਾਂ ਬਿਲਕੁਲ ਤੰਦਰੁਸਤ ਆ। ਤੁਸੀਂ ਦੇਖੋ, ਅੱਜ ਪ੍ਰਵਾਸੀ ਸਾਡੇ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਉਹ ਕਿਰਾਏ ਦੇ ਘਰਾਂ ਦੇ ਵਿੱਚ ਰਹਿੰਦੇ ਆ, ਤੇ ਘਰ ਵਾਲਾ ਵੀ ਕੰਮ ਕਰਦਾ, 500-700 ਰੁਪਈਆ ਕਮਾਉਂਦਾ, ਤੇ ਉਸ ਦੇ ਘਰ ਵਾਲੀ ਵੀ ਘੱਟੋ ਘੱਟ ਦੋ ਤਿੰਨ ਘਰਾਂ ਦੇ ਵਿੱਚ ਕੰਮ ਕਰਕੇ 8-10 ਹਜ਼ਾਰ ਮਹੀਨੇ ਦਾ ਕਮਾਉਂਦੀ ਆ। ਕੰਮ ਬਹੁਤ ਆ, ਅਸੀਂ ਇਹ ਨਹੀਂ ਕਹਿ ਸਕਦੇ punjab ਦੇ ਵਿੱਚ ਕੰਮ ਹੈ ਨਹੀਂ, ਕੰਮ ਬਹੁਤ ਆ, ਸਿਰਫ ਕਰਨ ਵਾਲਾ ਬੰਦਾ ਚਾਹੀਦਾ ਆ। ਤੇ ਇੱਦਾਂ ਹੋ ਹੀ ਨਹੀਂ ਸਕਦਾ ਕਿ ਇਹਨਾਂ ਦੇ ਘਰ ਦੇ ਵਿੱਚ ਆਟਾ ਖਤਮ ਹੋਇਆ ਹੋਵੇ, ਕਿਉਂਕਿ ਇਹਨਾਂ ਨੂੰ ਦੇਖ ਕੇ ਲੱਗਦਾ ਨਹੀਂ। ਇਹ ਇੱਦਾਂ ਹੁਣ ਮੰਜੇ ਤੇ ਬੈਠੇ ਇੰਟਰਵਿਊ ਸਾਰੇ ਜਾਣੇ ਦੇ ਰਹੇ ਆ, ਤਿਆਰ ਹੋ ਕੇ, ਜਿੱਦਾਂ ਕੋਈ ਇਹ ਮੈਡਲ ਜਿੱਤ ਕੇ ਆਏ ਹੁੰਦੇ, ਤਗਮਾ ਜਿੱਤ ਕੇ ਆਏ ਹੁੰਦੇ ਆ, ਇੱਦਾਂ ਤਿਆਰ ਹੋ ਕੇ ਸਾਰੇ ਇੰਟਰਵਿਊ ਦੇ ਰਹੇ ਆ। ਜਿਹਨੂੰ ਰੋਟੀ ਨਹੀਂ ਬੰਦੇ ਨੂੰ ਮਿਲਦੀ, ਉਹ ਇੱਦਾਂ ਦਾ ਹੋ ਸਕਦਾ ਆ ਕਦੇ ਵੀ? ਨਹੀਂ। ਉਹਦੇ ਤਾਂ ਹੱਡ ਗੋਡੇ ਵਿਚਾਰੇ ਦੇ, ਢਿੱਡ ਅੰਦਰ ਵੜਿਆ ਹੁੰਦਾ, ਮੂੰਹ ਵਿੱਚ ਵੜਿਆ ਹੁੰਦਾ ਆ, ਤੇ ਉਸ ਬੰਦੇ ਤੋਂ ਗੱਲ ਏ ਨਹੀਂ ਹੁੰਦੀ। ਇਹ ਤਾਂ ਇੱਦਾਂ ਤਿਆਰ ਹੋ ਕੇ ਬੈਠੇ ਗੱਲਬਾਤ ਮੀਡੀਆ ਨਾਲ ਕਰ ਰਹੇ ਆ, ਲੱਗਦਾ ਹੀ ਨਹੀਂ ਪਿਆ। ਇਸ ਤਰ੍ਹਾਂ ਲੱਗਦਾ ਪਿਆ ਕਿ ਜਿਸ ਤਰ੍ਹਾਂ ਇਹਨਾਂ ਦਾ ਬੱਚਾ ਕੋਈ ਸਕੂਲ ਦੇ ਵਿੱਚੋਂ ਤਮਗਾ ਜਿੱਤ ਕੇ ਆਇਆ ਹੁੰਦਾ ਆ, ਤੇ ਉਸ ਤਰ੍ਹਾਂ ਇਹ ਇੰਟਰਵਿਊ ਦੇ ਰਹੇ ਆ। ਤੇ ਬਾਕੀ ਸਾਡੀ ਸਰਕਾਰਾਂ ਦੀ ਗਲਤੀ ਆ, ਜਿਨ੍ਹਾਂ ਨੇ ਸਾਡੇ ਪੰਜਾਬੀਆਂ ਨੂੰ ਮੰਗਤੇ ਬਣਾ ਦਿੱਤਾ ਆ। ਹਰੇਕ ਬੰਦਾ ਹੁਣ ਕੰਮ ਘੱਟ ਕਰਦਾ ਆ, ਸਰਕਾਰ ਵੱਲ ਆਸ ਜ਼ਿਆਦਾ ਰੱਖਦਾ ਵੀ ਕਣਕ ਕਦੋਂ ਆਊਗੀ ਤੇ ਅਸੀਂ ਡਿਪੂ ਤੋਂ ਕਣਕ ਲੈ ਕੇ ਆਈਏ। ਲੋਕਾਂ ਨੂੰ ਕੰਮ ਨਹੀਂ ਦਿੰਦੀਆਂ ਸਰਕਾਰਾਂ, ਪਰ ਕੰਮ ਹੈ ਬਹੁਤ ਆ, ਕਿਉਂਕਿ ਸਾਡੇ ਪ੍ਰਵਾਸੀ ਇੱਥੇ ਸਾਡੇ ਪਿੰਡਾਂ ਦੇ ਵਿੱਚੋਂ ਹੀ ਨਹੀਂ ਕੰਮ ਮੁੱਕਦਾ ਉਹਨਾਂ ਤੋਂ। ਪਿੰਡਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਬਣਾ ਕੇ ਘਰ ਉਹ ਆਉਂਦੇ ਆ, ਕੱਲਾ ਕੱਲਾ ਬੰਦਾ। ਕੰਮ ਬਹੁਤ ਆ, ਪਰ ਕੰਮ ਕਰਨ ਵਾਲੇ ਚਾਹੀਦੇ ਬੰਦੇ, ਤੇ ਕੰਮ ਨਹੀਂ ਮੁੱਕਦਾ ਹੈਗਾ ਆ। ਤੇ ਬਾਕੀ ਤੁਸੀਂ ਜ਼ਰੂਰ ਵੀਡੀਓ ਦੇਖ ਕੇ ਦੱਸਣਾ ਆ ਵੀ ਤੁਹਾਨੂੰ ਕਿੱਦਾਂ ਲੱਗਦਾ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਮਿੱਤਰੋ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਮਿਲਾਂਗੇ।